ਗੁੰਡਾ ਟੈਕਸ ਦਾ ਮਸਲਾ ਮੁੜ ਤੋਂ ਭਖ ਚੁੱਕਾ। ਅਕਾਲੀਆਂ ਵੇਲੇ, ਕਾਂਗਰਸ ਵੇਲੇ ਵੀ ਇਸ ਰਿਫਾਈਨਰੀ ਇਹ ਗੁੰਡਾ ਟੈਕਸ ਕਰਕੇ ਮਸ਼ਹੂਰ ਹੋ ਗਈ ਸੀ। ਹੁਣ aam aadmi party ਦੀ ਸਰਕਾਰ ਆ ਤੇ ਖਬਰ ਛਪੀ ਆ, ਬਠਿੰਡਾ ਰਿਫਾਈਨਰੀ 'ਚ ਗੁੰਡਾ ਟੈਕਸ ਮਸਲਾ ਮੁੜ ਭਖਿਆ, ਰਿਫਾਈਨਰੀ ਦੀ ਸਪਲਾਈ ਹੋਣ ਲੱਗੀ ਪ੍ਰਭਾਵਿਤ, ਟਰਾਂਸਪੋਰਟਰਾਂ ਨੇ ਨੋਇਡਾ 'ਚ ਮੈਨੇਜਮੈਂਟ ਨਾਲ ਕੀਤੀ ਮੀਟਿੰਗ ਤੇ ਅੱਜ ਉੱਥੋਂ ਦੇ ਜਿਹੜੇ ਅਧਿਕਾਰੀ ਨੇ ਉਹ ssp bathinda ਦੇ ਨਾਲ ਗੱਲਬਾਤ ਕਰਨਗੇ। ਪੂਰੀ ਖਬਰ ਪੰਜਾਬੀ ਟ੍ਰਿਬਿਊਨ ਦੇ ਤਿੰਨ ਨੰਬਰ ਪੇਜ ਤੇ ਛਪੀ ਆ, ਪੱਤਰਕਾਰ ਨੇ ਚਰਨਜੀਤ ਭੁੱਲਰ। ਖਬਰ ਪੂਰੀ ਪੜ੍ਹਦੇ ਹਾਂ ਕਿ ਬਠਿੰਡਾ ਰਿਫਾਈਨਰੀ 'ਚ ਗੁੰਡਾ ਟੈਕਸ ਮਸਲਾ ਮੁੜ ਭਖ ਗਿਆ ਹੈ। ਕੁਝ ਦਿਨਾਂ ਤੋਂ ਰਿਫਾਈਨਰੀ ਦੇ ਉਤਪਾਦਾਂ ਦੀ ਸਪਲਾਈ ਦਾ ਕੰਮ ਪ੍ਰਭਾਵਿਤ ਹੋਣ ਲੱਗਾ, ਜਿਸ ਦਾ ਅਸਰ ਆਉਂਦੇ ਦਿਨਾਂ 'ਚ ਰਿਫਾਈਨਰੀ ਦੇ ਉਤਪਾਦਨ ਤੇ ਵੀ ਅਸਰ ਪੈ ਸਕਦਾ ਹੈ। ਰਿਫਾਈਨਰੀ ਮੈਨੇਜਮੈਂਟ ਇਸ ਸੰਕਟ ਦੇ ਹੱਲ ਲਈ ਨਵੇਂ ਰਾਹ ਲੱਭ ਰਹੀ ਹੈ। ਅੱਕੇ ਹੋਏ ਟਰਾਂਸਪੋਰਟਰਾਂ ਨੇ ਅੱਜ ਰਿਫਾਈਨਰੀ ਦੇ ਨੋਇਡਾ ਸਥਿਤ ਮੁੱਖ ਦਫ਼ਤਰ 'ਚ ਮੈਨੇਜਮੈਂਟ ਕੋਲ ਆਪਣਾ ਦੁੱਖੜਾ ਰੋਇਆ ਤੇ ਕਿਹਾ ਕਿ ਇਹਨਾਂ ਹਾਲਾਤਾਂ 'ਚ ਰਿਫਾਈਨਰੀ ਦੀ ਸਪਲਾਈ ਨੂੰ ਸੁਖਾਵਾਂ ਬਣਾਉਣਾ ਔਖਾ ਹੈ। ਮੈਨੇਜਮੈਂਟ ਨਾਲ ਮੀਟਿੰਗ ਮਗਰੋਂ ਇੱਕ ਟਰਾਂਸਪੋਰਟਰ ਨੇ ਦੱਸਿਆ ਕਿ ਉਹ ਭਲਕੇ ਮਤਲਬ ਅੱਜ ssp bathinda ਨੂੰ ਇੱਕ ਲਿਖਤੀ ਸ਼ਿਕਾਇਤ ਵੀ ਦਰਖਾਸਤ ਵੀ ਦੇਣਗੇ ਤਾਂ ਜੋ ਰਿਫਾਈਨਰੀ ਲਾਗੇ ਬਣੀ ਦਹਿਸ਼ਤ ਤੋਂ ਛੁਟਕਾਰਾ ਪਾਇਆ ਜਾ ਸਕੇ ਤੇ ਸਪਲਾਈ ਨੂੰ ਨਿਰਵਿਘਨ ਬਣਾਇਆ ਜਾ ਸਕੇ। ਦੱਸਣਯੋਗ ਹੈ ਕਿ ਜਦੋਂ ਕਾਂਗਰਸੀ ਹਕੂਮਤ ਸੀ ਉਦੋਂ ਵੀ ਗੁੰਡਾ ਟੈਕਸ ਤੋਂ ਔਖੇ ਟਰਾਂਸਪੋਰਟਰਾਂ ਨੇ ਪੱਚੀ ਜਨਵਰੀ ਦੋ ਹਜ਼ਾਰ ਅਠਾਰਾਂ ਤੋਂ ਕੰਮ ਬੰਦ ਕਰ ਦਿੱਤਾ ਸੀ। ਤਤਕਾਲੀ ਹਕੂਮਤ ਦੇ ਕਈ ਨੇਤਾਵਾਂ ਦਾ ਨਾਮ ਉਦੋਂ ਵੀ ਗੁੰਡਾ ਟੈਕਸ ਦੇ ਕਾਰੋਬਾਰ 'ਚ ਬੋਲਦਾ ਸੀ। ਰਿਫਾਈਨਰੀ 'ਚ ਰੇਤਾ ਬਜਰੀ ਦੀ ਸਪਲਾਈ ਹੋਣ ਵਾਲੀ ਮੈਸਰਜ਼ ਪ੍ਰੇਮ ਕੁਮਾਰ ਬਾਂਸਲ ਫਰਮ ਦੇ ਮੈਨੇਜਰ ਅਭਿਸ਼ੇਕ ਕੁਮਾਰ ਨੇ ਪਹਿਲੀ ਜੁਲਾਈ ਨੂੰ ਰਿਫਾਈਨਰੀ ਦੀ ਪੁਲਿਸ ਚੌਂਕੀ ਰਾਮਸਰਾ ਨੂੰ ਲਿਖਤੀ ਦਰਖਾਸਤ ਦਿੱਤੀ ਸੀ। ਇਸ ਫਰਮ ਨੇ ਕਿਹਾ ਕਿ ਉਹਨਾਂ ਦੀਆਂ ਰੇਤਾ ਦੀਆਂ ਭਰੀਆਂ ਗੱਡੀਆਂ ਜਿਨ੍ਹਾਂ ਰਿਫਾਈਨਰੀ ਅੰਦਰ ਜਾਣਾ ਸੀ ਨੂੰ ਅਣਪਛਾਤੇ ਵਿਅਕਤੀਆਂ ਨੇ ਰੋਕ ਲਿਆ। ਸਕਾਰਪੀਓ ਸਵਾਰ ਲੋਕਾਂ ਨੇ ਧਮਕੀ ਦਿੱਤੀ ਹੈ ਕਿ ਜੇ ਗੱਡੀਆਂ ਰਿਫਾਈਨਰੀ ਅੰਦਰ ਭੇਜਣ ਦੀ ਕੋਸ਼ਿਸ਼ ਕੀਤੀ ਤਾਂ ਹੋਣ ਵਾਲੇ ਨੁਕਸਾਨ ਦੇ ਖੁਦ ਉਹ ਜ਼ਿੰਮੇਵਾਰ ਹੋਣਗੇ। ਰਿਫਾਈਨਰੀ ਸਾਈਟ ਤੇ ਪਹਿਲਾਂ ਵੀ ਗੁੰਡਾ ਟੈਕਸ ਦੀ ਵਸੂਲੀ ਦਾ ਮਾਮਲਾ ਉੱਠਿਆ ਸੀ, ਜਦੋਂ ashok kumar bansal ਨੇ ਸੋਲਾਂ ਨਵੰਬਰ ਵੀਹ ਸੌ ਤੇਈ ਨੂੰ ਪੁਲਿਸ ਕੋਲ ਦਰਖਾਸਤ ਦੇ ਕੇ ਦੱਸਿਆ ਸੀ ਕਿ ਪੁਲਿਸ ਮੁਲਾਜ਼ਮ ਹੀ ਇਸ ਗੈਰ ਕਾਨੂੰਨੀ ਕੰਮ ਤੇ ਕਥਿਤ ਸ਼ਹਿ ਦੇ ਰਹੇ ਨੇ। ਜਾਣਕਾਰੀ ਅਨੁਸਾਰ ਰਿਫਾਈਨਰੀ ਦੇ ਪੈਟਰੋਕੈਮੀਕਲ ਯੂਨਿਟ 'ਚੋਂ ਰੋਜ਼ਾਨਾ ਢਾਈ ਸੌ ਗੱਡੀਆਂ ਆਉਣ ਜਾਣ 'ਚ ਪਲਾਸਟਿਕ ਦਾਣਾ ਜਾਂਦਾ ਹੈ, ਜਦ ਕਿ ਸੌ ਗੱਡੀਆਂ ਆਉਣ ਜਾਣ ਰੋਜ਼ਾਨਾ ਪੇਟ ਕੋਕ ਅਤੇ ਸਲਫਰ ਦੀਆਂ ਸਪਲਾਈ ਹੁੰਦੀਆਂ ਨੇ। ਸੂਤਰ ਦੱਸਦੇ ਨੇ ਕਿ ਹੁਣ ਗੁੰਡਾ ਟੈਕਸ ਦਾ ਰੌਲਾ ਪੈਣ ਮਗਰੋਂ ਰੋਜ਼ਾਨਾ ਦੀ ਸਪਲਾਈ ਪ੍ਰਭਾਵਿਤ ਹੋ ਗਈ ਹੈ। ਸੂਤਰ ਇਹ ਵੀ ਦੱਸਦੇ ਨੇ ਕਿ ਰਿਫਾਈਨਰੀ ਨੇੜਲੀਆਂ ਸੜਕਾਂ ਤੇ ਗੱਡੀਆਂ ਨੂੰ ਰੋਕਿਆ ਜਾ ਰਿਹਾ, ਜਿਸ ਕਰਕੇ ਖੌਫ ਦਾ ਮਾਹੌਲ ਬਣਿਆ ਹੋਇਆ।
ਰਿਫਾਈਨਰੀ ਦੇ ਅਧਿਕਾਰੀ ਆਖਦੇ ਨੇ ਕਿ ਟਰਾਂਸਪੋਰਟ ਦੇ ਟੈਂਡਰ ਕੀਤੇ ਜਾਂਦੇ ਨੇ, ਜਿਹੜੇ ਟਰਾਂਸਪੋਰਟਰ ਸ਼ਰਤਾਂ ਪੂਰੀਆਂ ਕਰਦੇ ਹਨ ਉਹਨਾਂ ਨੂੰ ਟੈਂਡਰ ਦਿੱਤੇ ਜਾਂਦੇ ਨੇ। ਇਹ ਵੀ ਕਿਹਾ ਕਿ ਸਥਾਨਕ ਟਰਾਂਸਪੋਰਟਰਾਂ ਨੂੰ ਵੀ ਕੰਮ ਦਿੱਤਾ ਜਾਂਦਾ। ਜਾਣਕਾਰੀ ਅਨੁਸਾਰ ਰਿਫਾਈਨਰੀ ਸਾਈਟ ਲਾਗੇ ਲੋਕਲ ਟਰੱਕ ਆਪਰੇਟਰ ਦਾ ਖੁੱਲ੍ਹਿਆ ਦਫ਼ਤਰ ਵੀ ਚਰਚਾ ਦਾ ਵਿਸ਼ਾ ਬਣਿਆ ਹੋਇਆ। ਹਲਕਾ ਤਲਵੰਡੀ ਸਾਬੋ ਤੋਂ ਵਿਧਾਇਕ ਪ੍ਰੋਫੈਸਰ ਬਲਵਿੰਦਰ ਕੌਰ ਨੇ ਸਥਾਨਕ ਟਰਾਂਸਪੋਰਟਰਾਂ ਨੂੰ ਕੰਮ ਦਿੱਤੇ ਜਾਣ ਦੀ ਹਮਾਇਤ ਕੀਤੀ ਹੈ ਅਤੇ ਪਹਿਲੀ ਜੁਲਾਈ ਨੂੰ ਲੋਕਲ ਟਰਾਂਸਪੋਰਟਰ ਨੇ aam aadmi party ਦੇ ਵਿਧਾਇਕਾਂ ਨੂੰ ਹਾਰ ਪਾ ਕੇ ਵੀ ਸਨਮਾਨਿਤ ਕੀਤਾ ਸੀ। aam aadmi party ਦੀ ਵਿਧਾਇਕ ਬਲਜਿੰਦਰ ਕੌਰ ਨੇ ਸੋਸ਼ਲ ਮੀਡੀਆ ਤੇ ਪੋਸਟ ਵੀ ਸਾਂਝੀ ਕੀਤੀ ਸੀ ਕਿ ਉਹਨਾਂ ਸਥਾਨਕ ਟਰਾਂਸਪੋਰਟਰਾਂ ਨੂੰ ਹੱਕ ਦਿਵਾਇਆ ਤਾਂ ਜੋ ਪਿਛਲੀਆਂ ਸਰਕਾਰਾਂ ਨਹੀਂ ਦਵਾ ਸਕੀਆਂ ਸੀ। ਸਥਾਨਕ ਟਰਾਂਸਪੋਰਟਰ ਗੁਰਵਿੰਦਰ ਸਿੰਘ ਸੋਨੂ ਦਾ ਕਹਿਣਾ ਸੀ ਕਿ ਅਸਲ ਵਿੱਚ ਬਾਹਰਲੇ ਵੱਡੇ ਟਰਾਂਸਪੋਰਟਰਾਂ ਅਤੇ ਰਿਫਾਈਨਰੀ ਅਧਿਕਾਰੀਆਂ ਦਾ ਗੱਠਜੋੜ ਹੈ, ਜਿਨ੍ਹਾਂ ਦੀ ਮਨਮਰਜ਼ੀ ਵਿੱਚ ਸਥਾਨਕ ਟਰਾਂਸਪੋਰਟਰ ਪਿਸ ਰਿਹਾ। ਸਥਾਨਕ ਟਰਾਂਸਪੋਰਟਰ ਪਿਸਣ ਪਿਸਣ ਦੀ ਵਜ੍ਹਾ ਉਹ ਵੀ ਦੱਸਦੇ ਨੇ ਕਿ ਉਹ ਇਸ ਸਿੰਡੀਕੇਟ ਨੂੰ ਤੋੜਨਾ ਚਾਹੁੰਦੇ ਨੇ ਅਤੇ ਪਿਛਲੀਆਂ ਸਮੇਂ 'ਚ ਉਹਨਾਂ ਸ਼ਿਕਾਇਤਾਂ ਵੀ ਕੀਤੀਆਂ ਸੀ। ਇਸ ਪੱਤਰਕਾਰ ਨੇ, ਮਤਲਬ ਚਰਨਜੀਤ ਭੁੱਲਰ ਹੋਣਾਂ ਨੇ dgp gaurav yadav ਨਾਲ ਗੱਲ ਕੀਤੀ ਤਾਂ ਉਹਨਾਂ ਨੇ ਇਸ ਮਾਮਲੇ ਬਾਰੇ ਅਣਜਾਣਤਾ ਜ਼ਾਹਿਰ ਕੀਤੀ ਹੈ। ਉਧਰ ਟਰੱਕ ਯੂਨੀਅਨ ਰਾਮਾ ਦੇ ਸਾਬਕਾ ਪ੍ਰਧਾਨ ਗੁਰਲਾਬ ਸਿੰਘ ਆਖਦੇ ਨੇ ਕਿ ਕਿਸੇ ਵੇਲੇ ਵੀ ਕਿਸੇ ਵੱਲੋਂ ਵੀ ਕੋਈ ਗੱਡੀ ਨਹੀਂ ਰੋਕੀ ਗਈ ਤੇ ਨਾ ਹੀ ਕਿਸੇ ਕਿਸਮ ਤੋਂ ਕੋਈ ਵਸੂਲੀ ਕੀਤੀ ਗਈ ਹੈ ਅਤੇ ਇਹ ਸਭ ਗੱਲਾਂ ਝੂਠ ਹਨ। ਉਹਨਾਂ ਆਪਣਾ ਦਫ਼ਤਰ ਖੋਲ੍ਹ ਕੇ ਸਿਰਫ ਸਥਾਨਕ ਟਰਾਂਸਪੋਰਟਰਾਂ ਲਈ ਕੰਮ ਮੰਗਿਆ। ਉਹਨਾਂ ਕਿਹਾ ਕਿ ਵੱਡੇ ਟਰਾਂਸਪੋਰਟਰਾਂ ਨੇ ਆਪਣੇ ਬਰੋਕਰ ਬਿਠਾਏ ਹੋਏ ਹਨ ਤਾਂ ਜੋ ਸਥਾਨਕ ਟਰਾਂਸਪੋਰਟਰਾਂ ਤੋਂ ਘੱਟ ਭਾੜੇ 'ਚ ਕੰਮ ਲੈਂਦੇ ਹਨ। ਇਹ ਖਬਰ ਆ, ਇਹ ਪੰਜਾਬ ਸਰਕਾਰ, ਮੁੱਖ ਮੰਤਰੀ bhagwant mann ਨੂੰ ਇਸ ਖਬਰ ਤੇ ਨੋਟਿਸ ਲੈਣਾ ਚਾਹੀਦਾ ਕਿ ਆਖਰ ਉਹ ਕੌਣ ਲੋਕ ਨੇ ਜਿਹੜਾ ਗੁੰਡਾ ਟੈਕਸ ਇਕੱਠਾ ਕਰ ਰਹੇ ਨੇ ਔਰ ਕੀ ਉਹਦੇ 'ਚ aam aadmi party ਦੇ ਬੰਦੇ ਸ਼ਾਮਲ ਨੇ, ਇਸ ਦੀ ਵੀ ਜਾਂਚ ਹੋਣੀ ਚਾਹੀਦੀ ਹੈ। ਜਾਂ aam aadmi party ਜਾਂ ਬਾਕੀ ਜਿਹੜੀਆਂ ਵਿਰੋਧੀ ਧਿਰਾਂ ਦੇ ਬੰਦੇ ਕੌਣ ਨੇ ਜਿਹੜੇ ਏਡੀ ਵੱਡੀ ਰਿਫਾਈਨਰੀ ਪ੍ਰੋਜੈਕਟ ਨੂੰ ਢਾਹ ਲਾ ਰਹੇ ਨੇ ਔਰ ਗੁੰਡਾ ਟੈਕਸ ਵਸੂਲ ਰਹੇ ਨੇ। ਇਸ ਮਸਲੇ ਦੇ ਵਿੱਚ ਦੇਖਦੇ ਹਾਂ ਕਿ ਸੂਬੇ ਦੇ ਮੁੱਖ ਮੰਤਰੀ bhagwant mann ਹੋਣੀ ਕੀ ਨੋਟਿਸ ਲੈਂਦੇ ਨੇ, ਕਿ ਉਹਨਾਂ ਦੇ ਬੰਦੇ ਤਾਂ ਨਹੀਂ ਇਸ ਗੁੰਡਾ ਟੈਕਸ ਦੇ ਵਿੱਚ ਸ਼ਾਮਲ। ਇਹ ਵੀ ਇੱਕ ਜਾਂਚ ਦਾ ਜਿਹੜਾ ਵਿਸ਼ਾ, ਕਿਉਂਕਿ ਸਰਕਾਰ ਦੇ ਉੱਪਰ ਅਗਰ ਇੱਦਾਂ ਦੇ ਸਰਕਾਰ ਦੇ ਦੌਰਾਨ ਖਬਰਾਂ ਸਾਹਮਣੇ ਆਉਂਦੀਆਂ ਨੇ ਤੇ ਉਹ ਸਰਕਾਰ ਵਾਸਤੇ ਚਿੰਤਾ ਵਾਲੀ ਗੱਲ ਹੋ ਜਾਂਦੀ ਹੈ।